ਹੋ ਕਰਿਆ ਕਰੇਗਾ ਸਮਾਂ ਚੇਤੇ, ਉਹ ਚੰਗਾ ਵੇਲਾ ਲੰਘਿਆ ਗਿਆ। ਹੋ ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਇੱਕ ਹੋਰ ਟੰਗਿਆ ਗਿਆ। ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਹੋਰ ਇੱਕ ਟੰਗਿਆ ਗਿਆ।
ਸਤਿ ਸ੍ਰੀ ਅਕਾਲ ਜੀ ਨਵੇਂ ਬਲੌਗ 'ਚ। ਰਾਤ ਜਿਹੜੇ ਹਿਸਾਬ ਨਾਲ ਰਾਤ ਹੱਲ ਚੱਲ ਹੋਈ ਆ, ਸਰੀਰ ਨਾਲ ਨੱਚੇ ਟੱਪੇ ਆ, ਘੰਟਾ ਤੇਲ ਮਲਣ ਤੇ ਲਾਉਣਾ, ਉਹ ਸਰੋਂ ਤੱਤਾ ਕਰਕੇ ਤੇ ਖੁੱਚਾਂ ਖੱਚਾਂ ਮਲ ਲੀਆਂ ਪੈਣਗੀਆਂ, ਫੇਰ ਕਿਤੇ ਜਾ ਕੇ ਲੋਟ ਹੋਊਗਾ। ਤੇ ਜੈਲੂ ਦੀ ਅੱਜ ਬਰਾਤ ਹੈ, ਜੱਸੀ ਸਿੰਘ ਢੀਂਡਸਾ ਪਿੰਡ ਬਾਵਾਲ ਤੋਂ ਜੀ ਅੱਜ ਪਹੁੰਚ ਰਹੇ ਨੇ ਸੁਨਾਮ। ਨਾਲ ਸਾਡੇ ਲਵ ਲਖਾਰੀ ਜੀ ਬੈਠੇ ਨੇ ਤੜਕੀ ਤੜਕੇ, ਜਿਨ੍ਹਾਂ ਦਾ ਮੂੰਹ ਉਤਰਿਆ ਕਿਉਂਕਿ ਰਾਤ ਡੱਡੂ ਟਬੂਸ਼ਿਆਂ ਨਾਲ ਇਹਨਾਂ ਨੇ ਵੀ ਬੱਖੀਆਂ ਤੜਵਾ ਲੀਆਂ, ਉਹ ਖੱਲੀਆਂ ਚੜ ਗਈਆਂ ਨੇ। ਤੇ ਹੋ ਸਕਿਆ ਜਿੰਨਾ ਆਪਾਂ ਅੱਜ ਕੈਪਚਰ ਕਰਾਂਗੇ ਮੂਵਮੈਂਟ ਉਹਦੇ ਵਾਂਗੂ, ਪਰ ਜਿੰਨਾ ਕੁ ਹੋ ਸਕਿਆ। ਇਹ ਨਹੀਂ ਹੈਗਾ ਵੀ ਬਲੌਗ ਵਾਲਾ ਵੱਡਾ ਛੋਟਾ ਕੋਈ ਪਤਾ ਨਹੀਂ, ਹਜੇ ਆਥਣ ਤੱਕ ਪਤਾ ਲੱਗੂਗਾ ਇਹ ਕੰਮ ਦਾ, ਇਹ ਤਾਂ ਰਿਜ਼ਲਟ ਹੱਥ ਨਹੀਂ ਪਤਾ ਲੱਗੂ ਵੋਟਾਂ ਵਾਲਿਆਂ ਵਾਂਗੂ। ਤੇ ਚੱਲਦੇ ਆ ਫਿਰ ਤਿਆਰ ਬਿਆਰ ਹੋ ਕੇ। ਪਾ ਲਈ ਲੇਕੋ ਲੇਕ, ਪਾ ਲਈ ਗੱਡੀ ਲੇਕ। ਇਹ ਭਾਈ ਉਦਾਂ ਵਾਲੀ ਗੱਲ ਸਹੀ ਨਿਕਲ ਗਈ ਬਹੁਤ ਬੰਦਿਆਂ ਦੀ, ਕਹਿੰਦੇ ਬਾਈ ਸਾਨੂੰ ਵੀ ਕੱਪੜੇ ਪਾ ਕੇ ਅੱਚ ਵੀ ਲੱਗਦੀ ਹੈ। ਇਹ ਹਿਸਾਬ ਨਾਲ ਸੌ ਚੋਂ ਨੱਬੇ ਬੰਦੇ ਹੈਗੇ ਨੇ ਜਿਹੜੇ ਪਾ ਕੇ ਖੜ ਨਹੀਂ ਸਕਦੇ ਆਪਣੇ ਵਾਂਗੂ। ਆਪਾਂ ਤਾਂ ਫਿਰ ਜਿਵੇਂ ਦੇ ਹੈਗੇ ਉਵੇਂ ਦੀ ਆ, ਆਪਾਂ ਤਾਂ ਖੜ ਨਹੀਂ ਸਕਦੇ ਭਾਈ, ਆਪਾਂ ਤਾਂ ਉਹਦੀ ਤੁਰਦੇ ਆ, ਉਹਦੀ ਕੱਪੜੇ ਪਾਉਂਦੇ ਆ। ਅਵਲਾ ਤਾਂ ਨਹਾਉਣ ਵਾਲੇ ਚ ਮੈਂ ਤਾਂ ਉਦੋਂ ਜਾਂਦਾ ਹੁੰਦਾ ਜਦੋਂ ਗੱਡੀ 'ਚ ਬਹਿ ਗਏ ਸਾਰੇ, ਬਸ ਮਿੰਟ ਦੋ ਲਾਉਣੇ ਨੇ, ਬਾਕੀ ਬਟਨਾ ਮਲਣਾ ਹੁੰਦਾ। ਇੱਕ ਯਾਰ ਗੱਲ ਹੋਰ ਰਾਤ ਪਤਾ ਲੱਗੀ ਵੀ ਜਿਵੇਂ ਰਾਤ ਡੀਜਿਆਂ ਕੋਲੇ ਹਰੇਕ ਹੀ ਨੱਚਦਾ, ਚੱਲ ਵਿਆਹ 'ਚ ਤਾਂ ਮੰਨ ਲਈ ਗੱਲ, ਵੀ ਜਦੋਂ ਘਰੇ ਆਏ ਮੇਰਾ ਸਾਲਾ ਕੰਨ ਟਰੀ ਟਰੀ ਕਰੀ ਜਾਵੇ ਐ ਜਿਵੇਂ ਬੀਂਡਾ ਵੱਜਦਾ ਹੁੰਦਾ ਕੰਨਾਂ 'ਚ। ਹੁਣ ਲੋਟ ਹੋਏ ਨੇ ਕੰਨ, ਇਹ ਦੱਸਿਓ, ਇਹ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਜਦੋਂ ਆਪਾਂ ਵਿਆਹ 'ਚ ਜਾਂਦੇ ਆ, ਜਦੋਂ ਜਾਗੋ ਤੇ ਨੱਚਦੇ ਆ ਜਾਂ ਬਰਾਤ 'ਚ ਨੱਚਦੇ ਆ, ਉਹ ਆਪਾਂ ਨੇੜੇ ਨਹੀਂ ਵਗ ਜਾਂਦੇ ਬਾਹਲਾ ਡੀਜਿਆਂ ਦੇ? ਪਤਾ ਨਹੀਂ ਮੈਂ ਬਾਹਲੇ ਹੀ ਨੇੜੇ ਵਗ ਗਿਆ ਇਕੱਲੇ ਹੀ ਯਾਰ। ਮੈਂ ਇਹਨਾਂ ਨੂੰ ਵੀ ਪੁੱਛਿਆ ਸਾਰਿਆਂ ਨੂੰ, ਕਹਿੰਦੇ ਸਾਡੇ ਵੀ ਕੰਨ ਟਰੀ ਟਰੀ ਹੁੰਦੇ ਨੇ ਵੀ ਰਾਤ ਜਾਂ ਜਦੋਂ ਘਰੇ ਆਏ ਲੱਗੀ ਮੇਰਾ ਸਾਲਾ ਜਾੜ ਚਾ ਕੇ ਪਈ ਗਈ ਹੈਂ। ਉੱਥੇ ਭਾਈ ਡਰੂ ਡਰੂ ਹੁੰਦੀ ਤੀ, ਕੰਨ ਛੀ ਛੀ ਟਰੀ ਟਰੀ ਐ ਵੱਜਣ। ਇਹ ਵੀ ਦੱਸਿਓ ਵੀ ਕਿਹਦੇ ਕਿਹਦੇ ਨਾਲ ਹੁੰਦਾ ਇਹ ਚਾਂਸ। ਆਪਣੇ ਮੇਰੇ ਨਾਲ ਤਾਂ ਮੇਰੇ ਸਾਲੇ ਬਾਹਲੇ ਹੁੰਦੇ ਨੇ, ਪਤਾ ਨਹੀਂ ਕੀ ਗੱਲ ਹੈ। ਹਾਂ ਵੀ ਮਿੱਤਰੋ, ਉਹ ਸਟੀਅਰਿੰਗ ਆ ਗਿਆ। ਹਾਂ ਵੀ ਮਿੱਤਰੋ, ਕਿਹਾ ਸੀ ਨਾ ਵੀ ਮਿਲਾਂਗੇ ਤੁਹਾਨੂੰ ਤਿਆਰ ਬਿਆਰ ਹੋ ਕੇ। ਐਨਕਾਂ ਲਾ ਦੀ ਆਪਣੇ, ਇਹ ਜੱਚਦੀਆਂ ਨਹੀਂ ਸੰਦੀਪ ਵਾਲੀਆਂ ਨੇ, ਇਹ ਪਤਾ ਲੱਗ ਜਾਂਦਾ ਵੀ ਉਹ ਦੂਜੇ ਬੰਦੇ ਦੀਆਂ ਨੇ ਐਨਕਾਂ। ਜੇਬ 'ਚ ਹੀ ਪਾ ਲਾ ਭਾਈ। ਤੇ ਉਹ ਪਹੁੰਚ ਗਏ ਨੇ ਭਾਈ ਉੱਥੇ ਮੂਹਰੇ, ਤੇ ਜਾ ਕੇ ਜੇ ਤਾਂ ਜੈਲੂ ਤੇਰੇ ਨਾਲੋਂ ਪਹਿਲਾਂ ਪਹੁੰਚ ਗਏ ਤਾਂ ਵੀ ਤੈਨੂੰ ਲੰਡੀ ਚੂਈ, ਜੇ ਤੇਤੋਂ ਮਗਰ ਪਹੁੰਚ ਗਏ ਤਾਂ ਵੀ ਤੈਨੂੰ ਲੰਡੀ ਚੂਈ। ਜੈਲੂ ਜੈਲੂ ਇਹ ਬਲੌਗ ਦੇਖੋ ਭੱਖੂ ਵਾਲਾ, ਲਾਭ ਲਾਭ ਲਖਾਰੀ ਹੈ ਮੇਰੇ ਨਾਲ, ਲਾਭ ਨਾਲ ਲਾਭ ਲਖਾਰੀ ਹੈ ਮੇਰੇ ਨਾਲ। ਤੇ ਇੰਜੋਏ ਕਰਨਾ ਪੂਰਾ, ਕਿਉਂਕਿ ਸਾਨੂੰ ਇੱਕ ਦੋ ਟੁੱਟਵੇਂ ਵਿਆਹ ਹੀ ਆਉਂਦੇ ਹੁੰਦੇ ਨੇ ਕੋਈ ਇਹੋ ਜਿਹੇ, ਊਂ ਤਾਂ ਵਿਆਹ ਹੀ ਜਾਂਦੇ ਰਹਿੰਦੇ ਨੇ ਹਨਾ, ਪਰ ਟਾਵਾਂ ਟੱਲਾ ਵਿਆਹ ਹੁੰਦਾ ਜਿੱਥੇ ਬੰਦਾ ਖੁੱਲ੍ਹ ਕੇ ਇੰਜੋਏ ਕਰ ਸਕਦਾ ਹੁੰਦਾ। ਨਹੀਂ ਬੰਧਨ ਜੇ ਬਾਹਲੇ ਰਹਿੰਦੇ ਨੇ ਕਈ ਵਿਆਹਾਂ 'ਚ ਵੀ ਐਂ ਜਿਹਾ ਝਾਕੀ ਜਾਂਦੇ ਨੇ ਫਲਾਂ ਵੀ, ਇਹ 'ਚ ਕੋਈ ਚੱਕਰ ਨਹੀਂ ਹੈਗਾ, ਕੋਈ ਝਾਕੀ ਜਾਵੇ ਕੁਛ ਕਰੀ ਜਾਵੇ, ਆਪਾਂ ਉਹਦੇ ਨਜ਼ਾਰਿਆਂ 'ਚ ਰਹਿਣਾ। ਤੇ ਇੱਕ ਗੱਲ ਹੋਰ ਤੀ ਸੱਚ, ਤੇ ਭੁੱਲ ਗਿਆ ਯਾਰ ਮੈਂ। ਇਹ ਤੀ ਲੰਡੀ ਚੋਹੀ ਜੈਲੂ ਨੂੰ ਲਵੀ ਆ ਫਿਰਦੇ ਆ ਜੈਲੂ ਤੂੰ ਮੂਰੇ ਹੈਂ, ਬਿਉਲਾ ਹਜੇ ਆਇਆ ਨਹੀਂ, ਆ ਫਿਰਦੇ ਆ, ਇੱਕ ਵੱਜ ਗਿਆ। ਵਾਹ ਉਹ ਮਾਨਾ ਉਹ ਸੋਹਣਾ ਲੱਗ ਰਿਹਾ ਮਾਨ ਅੱਜ। ਹਾਂ ਸਾਹਿਬ ਬੈਠੇ ਐਨਕਾਂ ਲਾ ਲਾ ਨਾ, ਮੈਂ ਨਹੀਂ, ਮੈਂ ਹਜੇ ਡੀਜੇ ਵੇਲੇ ਲਾਉਂ, ਹਜੇ ਤੂੰ ਲਾ ਲਾ, ਹਜੇ ਤੂੰ ਦੋ ਘੰਟੇ ਲਾ
ਐਨ ਕਹਿੰਦਾ ਤੂੰ ਲਾਉਣੇ, ਤੂੰ ਲਾ ਹੈ ਡੀਜੇ ਤੇ ਲਾਏਗਾ।
ਪਾਤੜਾਂ ਤੋਂ ਮੁੜਿਆ ਕਹਿੰਦੇ ਗੱਭਰੂ, ਪਾਤੜਾਂ ਤੋਂ ਮੁੜਿਆ ਗੱਭਰੂ।
ਹੈਂ। ਮੁਰਿਆ ਮੁਰਿਆ
ਮੁਰਿਆ। ਖਾਦੀ ਪੀਤੀ ਦਾ ਹਰਿਆਣਾ।
ਉਹ ਚੱਲ ਕੁਛ ਨਹੀਂ ਨਾ, ਜਾਵਾਂਗੇ ਉੱਥੇ ਵੀ, ਵਿਆਹ ਭੁਗਤਾ ਲਈ, ਵਿਆਹ ਭੁਗਤਾ ਲਈਏ ਫਿਰ ਚੱਲਦੇ ਆ ਯਾਰ।
ਦਿੱਲੀ ਜਾਣਾ ਹੈ। ਵਾਲੇ ਲੱਗੀ ਚਲੋ ਸੋਹਣੀ ਆ।
ਲੱਖ ਲਾਇਆ ਫੋਨ ਤੇ ਬਾਈ, ਲੱਖ ਰੁਪਈਆ ਲਾਇਆ ਫੋਨ ਤੇ।
ਅੱਛਾ, ਉਹ ਨਹੀਂ ਅੱਛਾ ਜੀ ਹੈਗੇ।
ਹਾਂ ਹਾਂ ਉਹ ਨਹੀਂ ਇੱਧਰ ਰਹਿ ਗਏ ਸੀ ਬੰਦੇ ਯਾਰ, ਉੱਬਾ ਵਾਲੀ ਰਹਿ ਗਏ ਸੀਗੇ। ਹੂੰ ਆਹ ਐਨਕ ਲਾ ਲਈ ਓਏ।
ਇਹਨੂੰ ਕੱਲੇ ਨੂੰ ਮਿਲੀ ਤੂੰ ਰਜਿੰਦਰ, ਰਜਿੰਦਰ ਉਹ ਬੰਦੇ ਨੂੰ ਤੂੰ ਕੱਲਾ ਮਿਲੀ, ਉਹਨੇ ਤੇ ਤੋਂ ਗੱਲਬਾਤ ਕਰਨੀ ਹੈ ਕੋਈ ਕੱਲਾ।
ਜੈਲੂ ਨੂੰ ਵਧਾਈਆਂ ਦੁਬਾਰੇ ਫੇਰ। ਹੈ ਉਹਨੂੰ ਓਲੇ ਓਲੇ ਚ ਮਿਲੀਏ।
ਓਏ ਹਾਂ ਓਏ ਅੱਛਾ,
ਹਾਂ, ਉਹਨੇ ਤੇਰੇ
ਅੱਛਾ
ਡਾਊਟ ਨੇ ਇਹਨੂੰ ਪੌਡਕਾਸਟ ਕਰਨ ਨੂੰ ਕਹਿੰਦਾ ਤੇਰੀ
ਨਾਲ ਕਲੀਅਰ ਕਰਨੀਆਂ ਨੇ ਗੱਲਾਂ ਇਹਨੇ, ਸੰਗਦਾ ਇਹ।
ਮੇਰੇ ਨਾਲ ਡਾਊਟ ਨੇ
ਤੇਰੀ ਪੌਡਕਾਸਟ ਕਰੂਗਾ ਮੈਂ।
ਆ ਕਰਾਂਗੇ ਯਾਰ, ਕੋਈ ਚੱਕਰ ਹੀ ਨਹੀਂ ਹੈਗਾ, ਆਪਾਂ ਬਹਿ ਕੇ ਖੁੰਡ ਚਰਚਾ ਚੱਲੂ।
ਕਿਉਂ ਵੀਰ ਕਰ ਦੇਗਾ?
ਤੁਸੀਂ ਰਹਿਣ ਦੇ।
ਲੈ ਰਹਿਣ ਵਾਲਾ ਕੀ ਕੰਮ ਬੋਲਿਆ।
ਲੈ ਜੈਲੂ ਕਾ ਪਹੁੰਚਾ ਮੇਰੇ ਵਾਰ ਦਿੱਤੇ ਪਏ ਨੇ ਇੱਥੇ ਤਾਂ।
ਇਹਦਾ ਕਹਿੰਦੇ ਬਈ ਬਰਾਤ ਨਹੀਂ, ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ, ਤੁਹਾਡਾ ਕੋਈ ਲੈਣਾ ਦੇਣਾ ਨਹੀਂ।
ਆਪਣੀ ਤਾਂ ਇਹਦਾ ਕਹਿਣਾ ਇੱਜ਼ਤ ਹੀ ਨਹੀਂ ਹੈਗੀ ਬਰਾਤ ਬਿਨਾਂ ਯਾਰ, ਬਰਾਤ ਤੋਂ ਪਹਿਲਾਂ ਆਉਣਾ ਨਹੀਂ ਚਾਹੀਦਾ।
ਆ ਦੇਖ ਲੈ, ਦੇਖ ਲੈ, ਇੱਧਰ ਇੱਧਰ ਦਿਖਾ ਦੇ, ਇੱਧਰ ਦਿਖਾ ਦੇ, ਇੱਧਰ ਦਿਖਾ ਦੇ, ਇੱਧਰ ਦਿਖਾ ਦੇ ਮਾੜਾ ਜਿਹਾ।
ਕੀ ਖਾ ਕੇ ਆਉਣਾ ਹੁਣ ਤਾਂ?
ਗੋਲ ਗੱਪੇ
ਖੜਿਆ ਨਹੀਂ ਜਾਂਦਾ, ਦਸ ਮਿੰਟ ਮਿਲਣੀ ਕਰ ਲੈਣ ਦੇ, ਮਿਲਣੀ
ਕੋਈ ਹੈਗਾ, ਆਪਾਂ ਕਿਹੜਾ ਕਰਾਉਣੇ ਆ।
ਨਾਂ ਲਿਖਾਉਂਦੇ ਹੋਏ ਵੀਰ ਜੀ ਸਟੇਜ ਵਾਲੇ ਨੂੰ।
ਜੂਸ ਲੱਗ ਗਿਆ
ਜੂਸ ਤਾਂ ਲੈ ਲੈ ਫਿਰ, ਪੇਟ ਸਾਫ਼ ਹੋ ਜੂ ਤੇਰਾ।
ਗੱਗੇ ਨੇ ਘੂਰਦਾ
ਯਾਰ ਗੋਗਣਾ ਕਿਵੇਂ ਵਧਾਈਆਂ ਨੇ, ਗੱਗਾ ਘੂਰਦਾ ਮੈਨੂੰ ਯਾਰ, ਗੱਗਾ ਕਹਿੰਦਾ ਕੌਫੀ ਪੀਣੀ
ਗੱਗਾ।
ਤੂੰ ਬਈ, ਤੇਰਾ ਤਹਾਂ ਹੋਣਾ ਚਾਹੀਦਾ ਬਈ। ਆ ਕੈਨੇਡਾ ਲਿਖਦੀ, ਜਸਵਿੰਦਰ ਕੈਨੇਡਾ।
ਕਣਕਾਂ ਵਾਲੀ ਡੀਪੂ ਤੇ ਨਹੀਂ ਮਿਲਦੇ ਹੁੰਦੇ, ਨੌ ਵਜੇ ਲਿਖਿਆ ਹੁੰਦੇ ਨੇ, ਉਹਨੂੰ ਉਹ ਫੀਲਿੰਗ ਜਾ ਰਹੀ ਆ।
ਹੂੰ
ਤੂੰ ਵੀ ਲਿਖਿਆ ਦੇ ਬਾਈ, ਤੂੰ ਵੀ ਲਿਖਿਆ ਦੇ।
ਮੈਂ ਤਾਂ ਇਦਾਂ ਲਿਖਾਉਂਗਾ, ਜਸਵਿੰਦਰ ਕੈਨੇਡਾ, ਚਵੰਦਾ ਪਿੰਡੀ ਚੋਂ ਮਾਨ।
ਉਹਦੇ ਨਾਲ ਗੱਲ ਨਹੀਂ ਕਰਨੀ ਬਸ ਰਹਿਣ ਦੇ ਯਾਰ, ਸਾਡੇ ਨਾਲ ਕਹੀ ਸਾਡੇ ਨਾਲ ਕਰਨਾ ਮੇਰੇ ਨਾਲ ਲਿਆ ਸੀ ਤੇ ਲਾਭ ਹਾਨੀ ਦਾ ਕੇਸ ਕਰ ਦਾਂਗੇ।
ਤੇਰੇ ਨਾਲ ਤਾਂ ਯਾਰ ਗੱਲਬਾਤ ਨਹੀਂ ਹੈਗੀ, ਆਪਦਾ ਆਪਦਾ ਚੁੱਪ ਕਰਕੇ ਬੱਸ ਚੜ ਕੇ ਪਿੰਡ ਵਗ ਜਾ ਓਏ।
ਉਹੀ ਹੁੰਦਾ ਲਾਭ ਹਾਨੀ ਦਾ ਹੁੰਦਾ ਕਿ ਹੋਰ ਹੁੰਦਾ ਕੋਈ?
ਹਾਂ ਆ ਕਢਾ ਲਾ ਉਹ ਕੁੰਡਲੀ ਤਾਂ ਬੰਦਾ ਹੈ ਨਹੀਂ ਕੰਮ ਦਾ ਇਹ।
ਨਹੀਂ, ਮਾਨ ਮਾਨ ਹਾਨੀ ਦਾ ਕੇਸ ਕਿਵੇਂ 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 ਨਹੀਂ ਕਿਵੇਂ ਕਢਾ ਲੂਗਾ।
ਹਾਂ ਜਸਵਿੰਦਰ ਮਾਨ ਕੈਨੇਡਾ, ਕੈਨੇਡਾ ਵਾਲੇ ਵੀਰ ਜੀ, ਬਸ ਠੀਕ ਆ,
ਕੈਨੇਡਾ, ਕੈਨੇਡਾ ਬਰੈਂਪਟਨ। ਜਸਵਿੰਦਰ ਮਾਨ ਕੈਨੇਡਾ।
ਬਸ ਬਸ ਠੀਕ ਆ।
ਜਸਵਿੰਦਰ ਮਾਨ ਕੈਨੇਡਾ।
ਉਹ ਕੱਲੇ ਹੀ ਤੋਰਤਾ ਓਏ, ਉਹ ਮਾਨਾ ਕੱਲੇ ਹੀ ਤੋਰਤਾ। ਉਹ ਕਾਂਡ ਕੱਲੇ ਹੀ ਵਗ ਗਿਆ, ਉਹ ਕੱਲੇ ਹੀ ਵਗ ਗਿਆ।
ਹੈ ਕੱਲਾ ਬੁਲਾਇਆ ਉਹਨਾਂ ਨੇ।
ਤੂੰ ਨਾ ਮੇਰਾ ਬਾਂਦਰ ਲੜਾ ਕਰਾ ਲਿਓ।
ਉਧਰ ਰਖਾ ਉਹਦੇ ਉਹਦੇ
ਉਹ ਤੁਸੀਂ ਸਿੱਧੀਆਂ ਕਰ ਲਓ ਨਾ ਪਾਈਪਾਂ ਹੀ ਆ।
ਪੂਰਾ ਤਿਆਰੀ ਚ ਆ ਕੰਮ ਜਮਾ।
ਹਾਂ, ਕਿਹੜਾ ਤਿਆਰੀ ਚ ਆ?
ਓਏ ਐਂ ਸਿੱਧਾ ਯਾਰ ਜੇ ਇਹ ਨਾ ਚੱਲਿਆ ਮੈਂ ਤੇਰੇ ਮੂਹਰੇ ਨਹੀਂ ਆਉਂਦਾ।
ਤੂੰ ਉਧਰ ਗੌਰ ਰੱਖ, ਉਧਰ ਗੌਰ ਰੱਖ ਤੂੰ। ਹਾਂ ਰੱਖ, ਬੱਲੇ ਬੱਲੇ ਬੱਲੇ, ਚੱਲ ਕੇ ਚੱਲ ਕੇ।
ਆ ਹੋ ਗਿਆ ਉਹੀ ਕੰਮ।
ਰਹਿ ਗਈ ਰਹਿ ਗਈ ਰਹਿ ਗਈ ਰਹਿ ਗਈ ਰਹਿ ਗਈ। ਓਏ ਆਹ ਕਿਹੜਾ ਓਏ, ਕਿੱਥੇ ਬੈਠਾ ਹੁਣ ਉਹ? ਹੁਣ ਤਾਂ ਪੈਰ ਭਾਰੀ ਹੋ ਗਿਆ, ਹੁਣ ਪੈਰ ਭਾਰੀ ਹੋ ਗਿਆ ਤੇਰਾ। ਆ ਲੈ
ਓਏ ਲੋਕ ਰੇਟ ਗੱਲਾਂ ਨੇ
ਅਸੀਂ ਨਾਲ ਨਾਲ ਸਰੀਰ ਨੂੰ ਵੀ ਲੈ ਕੇ ਚੱਲਦੇ ਹੁੰਦੇ ਆ ਵਿਆਹ 'ਚ।
ਵਧੀਆ ਹੈ ਸਰੀਰ ਵਾਸਤੇ ਤਲੀਆਂ ਚੀਜ਼ਾਂ।
ਸਾਡੇ ਡੀ ਐਸ ਆਰ ਹੈ ਨਹੀਂ ਗੱਡੀਆਂ 'ਚ ਬਾਈ।
ਹਾਂ, ਨਮਕ
ਉਹ ਹਰੀ ਸੌਸ ਚ ਦੀ ਰਾਤ ਹਰੀ ਸੌਸ ਸੀ, ਉਹ ਜਨੂਨ ਵਾਲਾ ਸੀਗਾ।
ਬਸ ਫਿਰ ਉਵੇਂ ਹੋ ਗਿਆ ਕੰਮ।
ਆਦੀ ਨਾ
ਕੀ ਹੋ ਗਿਆ ਫਿਰ ਤੈਨੂੰ ਉਹਦੇ ਨਾਲ?
ਬਲੱਡ ਚੱਕਦਾ ਸੀ ਇੱਕੋ ਲਖਤ,
ਮੇਰਾ ਬਲੱਡ ਵਧ ਗਿਆ, ਲਾਲ ਹੋ ਗਿਆ ਮੈਂ ਤਾਂ।
ਘਟਦਾ ਹੁੰਦਾ ਨੂਨਾਂ ਨੂੰ ਕਿਆ ਵੱਧ ਹੁੰਦਾ।
ਵਾਧਾ ਹੁੰਦਾ ਬਾਈ, ਵਾਧਾ ਹੁੰਦਾ ਬਲੱਡ ਦਾ।
ਫਿਰ ਮੇਰਾ ਵੀ ਵਧੀ ਸੀ, ਹੋਇਆ ਮੈਨੂੰ ਵੀ ਸੀ ਕੁਛ।
ਤੈਨੂੰ ਕੋਈ ਸਿੰਪਟਮ ਨਹੀਂ ਨਾ ਆਏ ਤੈਨੂੰ? ਗੁਪਤ ਵਾਧਾ ਤੇਰਾ, ਤੇਰਾ ਗੁਪਤ ਬਲੱਡ ਵਾਧਾ।
ਆ ਹਾਜ਼ਮ ਕਰਿਆ ਆਉਣਿਆ
ਬਹੁਤ ਹੋ ਗਿਆ ਲੱਭੇ ਹਨਾ।
ਹਾਂ ਕੀ ਹੋ ਗਿਆ? ਆ ਗੱਲ ਆਹ ਇਹਦਾ ਬਾਈ ਕੋਰਸ ਕਰਨਾ ਪੈਂਦਾ, ਕੋਰਸ ਕਰਨਾ ਪੈਂਦਾ ਇਹਦਾ।
ਅਰੇ ਆ ਦੇ ਵੀਰੇ
ਤੇਰੇ ਕੀ ਲੂਰੀ ਉੱਠਦੀ ਐ ਤੇਰੇ, ਤੇਰੇ ਕੀ ਲੂਰੀ ਉੱਠਦੀ ਐ ਤੇਰੇ?
ਹੈ ਮੈਂ ਕੀ ਕਿਹਾ ਬਈ?
ਆਪ ਤੂੰ ਚੰਗਾ ਭਲਾ ਬਾਈ ਬਜਾਈ ਵਿੱਚ ਵੱਜਿਆ, ਕੁਰਸੀ ਪਰਾਂ ਕਰੀ ਤੀ, ਬੱਸ ਚਾੜ ਦਿਆਂਗੇ ਮੇਰੇ ਸਾਲਾ ਬੜਾ ਨਾਕੜ ਤਾਂ ਉਦੋਂ ਨਾ ਜੇ ਹੁੱਬ ਕੇ ਲਿਖਾ ਦਿਓ, ਹਾਕਾ ਮਾਰੀ ਅੰਦਰ।
ਉਹਦਾ ਉਹ ਕੁਰਸੀ ਬਣਾ ਕਰੀ ਦੀ ਲੱਤ ਵੱਜਦੀ ਮੇਰੀ। ਹੋ ਜਾ ਫਿਰ।
ਹੁਣ
ਹੋਰ ਨੌ ਵਜੇ ਦਾ ਲਿਖਿਆ ਤੇ ਛੇ ਸੌ ਰੁਪਿਆ ਨੱਕ ਨੌ ਵਜੇ ਦਾ ਛੇ ਛੇ ਸੌ ਆਪਣਾ ਤਾਂ ਸਾਰਿਆਂ ਦੀ ਹੈ।
ਜਾਓ ਫਿਰ ਜਿਹੜੇ ਨੇ ਲਿਖਾਏ ਨੇ, ਉਦੋਂ ਤਾਂ ਮੇਰੇ ਸਾਲੇ ਮੂਰੇ ਹੋ ਗਏ।
ਇਹ ਤੋਂ ਵੱਧ ਲੂਗਾ ਜਸਵਿੰਦਰ ਮਾਨ ਕੈਨੇਡਾ
ਹਾਂ ਕੈਨੇਡਾ ਵਾਲਾ ਜਸਵਿੰਦਰ ਤਾਂ ਆ ਬੈਠਾ ਮੇਰਾ ਸਾਲਾ ਬਰੈਂਪਟਨ ਵਾਲਾ।
ਅੰਟਾਰੀਓ ਬਰੈਂਪਟਨ। ਕੈਨੇਡੀਅਨ ਬੋਲਦਾ ਨਹੀਂ ਹੁਣ, ਹੁਣ ਕੈਨੇਡੀਅਨ ਬੋਲਦਾ ਨਹੀਂ ਕੈਨੇਡੀਅਨ ਬੋਏ।
ਹਾਂ ਜਾ ਹੁਣ ਉਹ ਤਾਂ ਮੇਰਾ ਸਾਲਾ ਹੁੱਬ ਕੇ ਲਿਖਾਤਾ ਨਾ ਪਹਿਲੇ ਪੰਨੇ ਤੇ, ਇਹਨੇ ਪ੍ਰਾਹੁਣੇ ਦੇ ਬਰੋਬਰ ਲਿਖਾਇਆ ਨਾ ਵੀ ਇਹਨੇ। ਹਾਂ ਕਹਿੰਦਾ ਨਾ ਲਿਖ।
ਦੂਲੇ ਵੀਰ ਦੀਆਂ ਸੱਜੀਆਂ ਖੱਬੀਆਂ ਬਾਹਾਂ ਜਸਵਿੰਦਰ ਮਾਨ ਕੈਨੇਡਾ।
ਇਹਦਾ ਧਾੜ ਹੈ ਜੀ, ਧਾੜੇ ਤਾਂ ਦੂਲੇ ਦੀ ਧਾੜ ਹੈ ਜੀ ਇਹ ਤਾਂ। ਰੱਜੀ ਖੱਬੀ ਤਾਂ ਇੱਥੇ ਹੀ ਨਹੀਂ, ਸੱਜੀ ਤਾਲੇ ਦੇ ਵਾਲੇ ਬੈਠੀ ਆ ਉਹਦੇ।
ਸੋਹਣਾ ਲੱਗਦਾ ਯਾਰ ਮੈਂ ਤਾਂ, ਸੋਹਣਾ ਲੱਗਦਾ ਮੈਂ।
ਐ ਤਾਂ ਮੇਰਾ ਸਾਲਾ ਐ ਕਦੇ ਨਾ ਕਦੇ ਤਾਂ
ਕੋਈ ਵੀ ਕੰਮ ਟਾਈਮ ਸਿਰ ਬੜਾ ਵਧੀਆ ਲੱਗਦਾ।
ਕਾਹਨੂੰ ਮੈਂ ਕਹਾਵਤ ਪਾਉਣੀ ਆਪਣੇ ਤੇ ਗਲਤ ਪੈ ਜੂ।
ਗੱਲ ਨਾ ਹੈ ਜੀ, ਪੋਚ ਕੇ ਰੱਖਿਆ ਕਰੋ।
ਇਹਨਾਂ ਦਾ ਬਾਈ ਵਿਆਹ ਤਾਂ ਇਹਨਾਂ ਦਾ। ਆਓ ਦੇਖ, ਉਹ ਪੈਂਟ ਲਹੂ ਤੇਰੀ ਓਏ। ਆਹ ਦੇ ਇਹਦਾ ਬੁਲਬੁਲਾ ਫੁੱਟ ਗਿਆ ਵਿਚਾਰੇ ਦਾ। ਚੱਲ ਬਾਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਬੁਲਬੁਲਾ ਉੱਟ ਗਿਆ ਵਿਚਾਰੇ ਦਾ।
ਬੁਲਬੁਲਾ ਫੁੱਟ ਗਿਆ ਦੇਖ ਆਂਦਾ।
ਸਾਡੇ ਜੈਲੂ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
Yellow love you, yellow love you.
ਉਹ ਪਹਿਲਾਂ ਨਾਲੋਂ ਬੀਜੀ ਬੀਜੀ ਲਾਈਫ ਵਾਲਾ ਹੋ ਗਿਆ, ਉਹ ਬੜੀ ਚੰਗੀ ਗੱਲ ਵੀਰੇ ਵਾਈਫ ਵਾਲਾ ਹੋ ਗਿਆ ਓਏ। ਪਹਿਲਾਂ ਨਾਲੋਂ ਚੰਗੀ ਚੰਗੀ ਲਾਈਫ ਵਾਲਾ ਹੋ ਗਿਆ। ਹੋ ਕਰਿਆ ਕਰੇਗਾ ਸਮਾਂ ਚੇਤੇ, ਉਹ ਚੰਗਾ ਵੇਲਾ ਲੰਘਿਆ ਗਿਆ। ਓ ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਇੱਕ ਹੋਰ ਟੰਗਿਆ ਗਿਆ। ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨੀ ਹੋਰ ਇੱਕ ਟੰਗਿਆ ਗਿਆ।
ਮੂੰਹ ਤਾਂ ਦੇਣਾ ਦੀਂਦਾ ਨਹੀਂਗਾ, ਦੀਂਦਾ ਮੂੰਹ ਮੈਨੂੰ ਪਤਾ ਨਹੀਂ ਲੱਗ ਰਿਹਾ।
ਲੈ ਹਾਂ ਬਈ।
ਹਾਂ ਵੀ ਭਾਈ ਹਨੇਰਾ ਹੋ ਗਿਆ ਸਾਨੂੰ ਤਾਂ ਵਿਆਹ ਤੋਂ ਵੀ ਪਤਾ ਨਹੀਂ ਲੱਗਿਆ ਉਹ ਨੱਚਣ ਟੱਪਣ ਤੋਂ ਬਾਅਦ ਵੀ ਬਲੌਗ ਕਿਵੇਂ ਬਣੂ। ਵੀ ਆ ਨੱਚਿਆ ਜਦੋਂ ਦਗਾ ਪਾੜ ਗਿਆ ਢੋਲ ਦਾ, ਉਦੋਂ ਬਾਅਦ ਪਤਾ ਨਹੀਂ ਲੱਗਿਆ ਵੀ ਬਲੌਗ ਕਿਵੇਂ ਬਣਾਈਏ ਕਿਵੇਂ ਨਾ।
ਬਾਬੇ ਸਲਾਮੀ ਸਲੂਮੀ ਪੈ ਗਈ, ਰੋਟੀ ਰੂਟੀ ਖਾ ਕੇ ਘਰਾਂ ਨੂੰ ਆ ਕੇ ਤਾਰ ਕੇ ਸਵਾਰੀਆਂ ਨੂੰ ਵੀ ਬਹੁਤ ਮਨੋਰੰਜਨ ਕਰਿਆ ਜੈਲੂ ਦੇ ਵਿਆਹ 'ਚ। ਜੈਲੂ ਜਿਉਂਦਾ ਰਹੇ, ਉਹਦਾ ਪਰਿਵਾਰ ਜਿਉਂਦਾ ਰਹੇ ਤੇ ਏਦਾਂ ਚੱਲ ਕੋਈ ਗਾਹਾਂ ਨੂੰ ਪ੍ਰੋਗਰਾਮ ਵੀ ਆਵੇ ਜੈਲੂ ਕੇ ਪ੍ਰਮਾਤਮਾ ਲਿਆਵੇ, ਚੱਲਾਂਗੇ ਭਾਈ ਜੇ ਬੁਲਾਊ ਜੈਲੂ। ਜੈਲੂ ਜਿੰਦਾਬਾਦ। ਧੰਨਵਾਦ ਭਾਈ ਬਲੌਗ ਦੇਖਣ ਲਈ। ਪਤਾ ਨਹੀਂ ਕਿੱਡਾ ਕੁ ਏ।